ਅੱਗੇ ਜਾ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਵਾ ਦੇ, ਸਤਿਗੁਰ ਦੇ ਵਾਸਤੇ, ਕਿਸੇ ਮਨੁੱਖ ਦੇ ਵਾਸਤੇ ਨਹੀਂ। ਸਿੰਘਾਂ ਪੁੱਛ ਲਿਆ, ਮਾਈ ਅੰਮ੍ਰਿਤ ਛਕਿਆ? ਕਹਿੰਦੀ ਜੀ ਅੰਮ੍ਰਿਤ ਤਾਂ ਛਕਿਆ। ਸਿੰਘਾਂ ਪੁੱਛਿਆ ਕਿਰਪਾਨ? ਕਹਿੰਦੀ ਜੀ ਕਿਰਪਾਨ ਤਾਂ ਅੱਜ ਹੀ ਲਾਹ ਕੇ ਆਈ, ਅੱਗੇ ਤੈਨੂੰ ਸਗਾਤਰੇ ਰੱਖੀ ਦੇ ਸੀ। ਸਿੰਘ ਹੱਸ ਪਏ, ਕਹਿਣ ਲੱਗਿਆ ਜਥਾ ਆਇਆ ਕਰਕੇ ਲਾਹ ਕੇ ਆਈ ਹੋਵੇਗੀ। ਸੋ ਮੁੜ ਕੇ ਪੁੱਛਿਆ ਕੋਈ ਹੋਰ ਢਲਿਆਈ ਤਾਂ ਨਹੀਂ? ਕਹਿੰਦੀ ਜੀ ਹੋਰ ਤਾਂ ਕੋਈ ਢਲਿਆਈ ਨਹੀਂ, ਮਾਸ ਖਾ ਲੈਂਦੀ ਹਾਂ। ਸਿੰਘਾਂ ਕਿਹਾ ਕਿ ਮਾਈ ਮਾਸ ਖਾਣਾ ਤਾਂ ਇਹ ਠੀਕ ਨਹੀਂ, ਪਾਪ ਆ ਜੀਵ ਨੂੰ ਮਾਰਨਾ। ਕਹਿਣ ਲੱਗੀ ਜੀ ਆਖੇ ਮੈਂ ਝਟਕਾ ਕੇ ਆਪਣਾ ਬੱਕਰੇ ਦਾ ਮਾਸ ਖਾਂਦੀ ਹਾਂ। ਸਿੰਘ ਹੱਸ ਪਏ, ਕਹਿਣ ਲੱਗੇ ਮਾਈ ਝਟਕਾ ਕੇ ਖਾਂਦੀ ਹਾਂ ਕਿ ਹੋਰ ਕਿਤੋਂ ਲਿਆ ਕੇ? ਕਹਿੰਦੀ ਕਸਾਬ ਖਾਨੇ ਚੋਂ। ਸਿੰਘ ਕਹਿਣ ਲੱਗੇ ਮਾਈ ਤੈਨੂੰ ਕੀ ਪਤਾ ਵੀ ਕਾਹਦਾ ਮਾਸ ਆ ਉਹ? ਕਹਿਣ ਲੱਗੇ ਜੀ ਭਾਵੇਂ ਕੁੱਤੇ ਦਾ ਹੋਵੇ, ਸਵਾਦ ਤਾਂ ਮਿਰਚ ਮਸਾਲੇ ਨਹੀਂ ਬਣਾਉਣਾ ਨਾ। ਐਸੀ ਹਾਲਤ ਆ ਖਾਲਸਾ ਜੀ, ਰਸਮ ਸਵਾਦ ਵਾਸਤੇ ਇਹ ਭੈੜੀਆਂ ਚੀਜ਼ਾਂ ਵੀ ਖਾਣ ਤੋਂ ਜੀਵ ਸੰਕੋਚ ਨਹੀਂ ਕਰਦਾ ਗਾ। ਸ਼ਬਦ ਜੋ ਹੈ ਸੋ ਕੰਡੇ ਹੇੜੇ ਦੇ ਸ਼ਬਦ ਨੂੰ ਸੁਣ ਕੇ ਹਰਨ ਦੀ ਮੌਤ ਹੋਈ ਹੈ ਤੇ ਹੁਣ ਥਾਵਾਂ ਥਾਵਾਂ ਤੇ ਕੰਡੇ ਹੇੜੇ ਦੇ ਸ਼ਬਦ ਲੱਗੇ ਹੋਏ ਜੀਵ ਰੂਪੀ ਹਰਨ ਨੂੰ ਪਕੜਨ ਵਾਸਤੇ। ਕਿਧਰੇ ਟੈਲੀਵਿਜ਼ਨ ਤੇ ਕਿਧਰੇ ਆ ਰੇਡੂਏ ਗੰਦੇ ਲੱਗ ਗਏ, ਗੰਦੇ ਵਿਕਾਰਾਂ ਵਾਲੇ ਗਾਣੇ ਸੁਣਨੇ, ਗੰਦੀਆਂ ਬੋਲੀਆਂ ਉਹਨੇ ਸੁਣਨੀਆਂ, ਗਿੱਧਾ ਵੇਖਣਾ। ਤੇ ਜੇ ਕਿਤੇ katha ਕੀਰਤਨ ਦਾ 5-7 ਮਿੰਟ ਆ ਜਾਵੇ ਤੇ ਕਹਿੰਦੇ ਤਾਂ ਭਾਈ ਐਵੇਂ ਬੋਲੀ ਜਾਂਦੇ, ਇਹਨਾਂ ਦਾ ਕੀ ਹੈ? ਇਹ ਇੱਕ ਇੱਕ ਰਸ ਨੇ ਖਾਲਸਾ ਜੀ ਇੱਕ ਇੱਕ ਜੀਵ ਨੂੰ ਮਾਰਿਆ ਤੇ ਸੁਣਨ ਦਾ ਰਸ ਮਨੁੱਖ ਨੂੰ, ਚਮੜੀ ਦੇ ਸਪਰਸ਼ ਦਾ ਰਸ ਮਨੁੱਖ ਨੂੰ, ਅੱਖਾਂ ਦੇ ਨਾਲ ਵੇਖਣ ਦਾ ਤਾਂ ਅਤਿਅੰਤ ਹੀ ਹੋ ਗਿਆ ਨਾ। ਪਤੰਗੇ ਨਾਲੋਂ ਵੀ ਗੰਦਾ ਹੋ ਗਿਆ ਮਨੁੱਖ। ਪਤੰਗਾ ਅਸਲ ਦੀਵੇ ਦੀ ਲਾਟ ਤੇ ਜਾ ਕੇ ਬੈਠਦਾ ਹੈ, ਪਰ ਮਨੁੱਖ ਜਾਂਦਾ ਸਿਨੇਮੇ ਵਿੱਚ, ਉਹ ਸਿਨੇਮੇ ਵਿੱਚ ਜਾ ਕੇ ਕਾਗਜ਼ ਦੀ ਫੋਟੋ ਵੇਖਦਾ ਹੈ ਤੇ ਦਿਨ ਚੜ੍ਹਦੇ ਨੂੰ ਮੋਟੀਆਂ ਸੁਰਖੀਆਂ ਲੱਗੀਆਂ ਹੁੰਦੀਆਂ। ਪ੍ਰੇਮੀ ਤੇ ਪ੍ਰੇਮਿਕਾ ਦਾ ਜੋੜਾ ਗੱਡੀ ਹੇਠਾਂ ਆ ਗਿਆ, ਪਾਣੀ 'ਚ ਡੁੱਬ ਕੇ ਮਰ ਗਏ, ਗਲਵੱਕੜੀਆਂ ਪਾ ਕੇ ਕੱਪੜੇ ਨਾਲ ਬੰਨ੍ਹ ਕੇ ਆਪਣੇ ਆਪ ਨੂੰ ਨਹਿਰ 'ਚ ਡੁੱਬ ਕੇ, ਛੱਪੜ 'ਚ ਡੁੱਬ ਕੇ ਮਰ ਗਏ। ਮਾਰੇ ਕਿਹਨੇ? ਅੱਖਾਂ ਦੇ ਰਸ ਨੇ। ਉੱਥੇ ਜਾ ਕੇ ਗੰਦੀਆਂ ਫੋਟੋ ਵੇਖੀਆਂ, ਕਾਮ ਵਾਸ਼ਨਾ ਨੂੰ ਪੂਰਿਆ ਕਰਨ ਵਾਸਤੇ, ਚੇਸ਼ਟਾ ਵਾਸਤੇ ਯਤਨ ਕੀਤੇ, ਉਹਦੀ ਪ੍ਰਾਪਤੀ ਨਾ ਹੋਈ। ਅਖੀਰ ਉਹਦਾ ਸਤਾਇਆ ਹੋਇਆ ਦੁਖੀ ਹੋ ਕੇ ਮੌਤ ਦੇ ਘਾਟ ਉਤਰ ਜਾਂਦਾ। ਇਹ ਅੱਖਾਂ ਦੇ ਵਿਸ਼ੇ ਨੇ। ਪਰ ਮਨੁੱਖ ਕਿੰਨਾ ਭੈੜਾ ਹੈ, ਕਿੰਨਾ ਗੰਦਾ ਪਤੰਗੇ ਨਾਲੋਂ। ਉਹ ਸਹੀ ਦੀਵੇ ਦੀ ਲਾਟ ਤੇ ਬੈਠਦਾ। 100 ਲਾਟ ਦੀਵੇ ਦੀ ਕੰਧ ਤੇ ਕੱਪੜੇ ਤੇ ਫੋਟੋ ਬਣਾ ਦਈਏ ਬਣਾਉਟੀ, ਪਤੰਗਾ ਨੇ ਕਦੇ ਉਹਦੇ ਤੇ ਜਾ ਕੇ ਬਹਿੰਦਾ। ਮਨੁੱਖ ਤੇਰੇ ਵਾਸਤੇ ਦੀਵੇ ਦੀ ਲਾਟ ਤੇਰੇ ਘਰ ਵਾਲੀ ਹੈ, ਜੋ ਆਪਣੇ ਇਮਾਨ ਧਰਮ ਵਿੱਚ ਪੱਕਿਆ ਰਹਿਣਾ ਸੀ, ਇਸ ਗ੍ਰਸਤ ਮਾਰਗ ਵਿੱਚ ਚੱਲ ਕੇ ਆਪਣਾ ਜੀਵਨ ਸੁਚੱਜਾ ਰੱਖਣਾ ਸੀ, ਪਰ ਥਾਵਾਂ ਥਾਵਾਂ ਤੇ ਖੇਹ ਖਾਨਾ ਲਾਹਨਤਾਂ ਪਾਉਣਾ ਹੈ। ਕੀ ਥੋੜਿਆ ਖੜਾ ਸੀ ਐਸੇ ਮਨੁੱਖਾ ਜਨਮ ਵੱਲੋਂ। ਇੱਕ ਵਿਸ਼ੇ ਨੇ ਇਸ ਨੂੰ ਮਾਰ ਦਿੱਤਾ ਤੇ ਰਸਨਾ ਵਾਸਤੇ ਬੇਨਤੀ ਕਰ ਦਿੱਤੀ ਹੈ। ਬਾਕੀ ਖਾਲਸਾ ਜੀ ਰਸ ਗੰਧ ਤੇ ਸੁਗੰਧੀ ਵਾਸਤੇ ਕਦੇ ਕਿਸੇ ਪ੍ਰਕਾਰ ਦਾ ਤੇਲ ਭਾਲਦਾ, ਕਦੇ ਕਿਸੇ ਪ੍ਰਕਾਰ ਦੀ ਸੁਗੰਧੀ ਮਾਦਾ ਵਾਸ਼ਨਾ ਨੂੰ ਪੂਰਾ ਕਰਨ ਵਾਸਤੇ, ਜਿਵੇਂ ਕੈਰਵਾਨ ਦੇ ਟਾਈਮ ਦਾ ਜੰਗ ਆਉਂਦਾ ਤੇ ਕਰੀਚ ਕੇ ਬੈਠਾ ਸੀ, ਉਸ ਨੂੰ ਜਾ ਕੇ ਭੀਮ ਸੈਨ ਨੇ ਮੌਤ ਦੇ ਘਾਟ ਉਤਾਰਿਆ ਸੀ, ਤੇਲ ਛਿੜਕੇ ਛਿੜਕਾਈ ਰਹਿ ਗਏ ਸੀ। ਐਸੀ ਹਾਲਤ ਜੀਵਾਂ ਦੀ ਵਿਕਾਰਾਂ ਦੇ ਅਧੀਨ ਹੁੰਦੀ ਹੈ। ਸੋ ਜਨਮ ਬਿਰਥਾ ਜਾਤ ਰੰਗ ਮਾਇਆ ਕੈ, ਇਹ ਮਾਇਆ ਦੇ ਰੰਗ ਪ੍ਰੇਮ ਕਰਕੇ ਹੀ ਮਨੁੱਖਾ ਜਨਮ ਤੇਰਾ ਇਹ ਜੀਵ ਵਿਅਰਥ ਹੀ ਜਾ ਰਿਹਾ ਹੈ। ਅਣਕ ਵਾਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹਿ ਡਰਾਇਆ, ਸਗਲ ਸਰੀਰ ਆਪ ਸਭ ਕਾਮ, ਨਿਹਫਲ ਮਨੁੱਖ ਜਪਾ ਨਹੀਂ ਨਾਮ। ਸੋ ਸਤਿਗੁਰੂ ਜੀ ਕਹਿੰਦੇ ਨਿਸਫਲ ਹੈ ਮਨੁੱਖਾ ਜਨਮ ਜਿਹੜਾ ਪਰਮੇਸ਼ਰ ਦੀ ਭਗਤੀ ਨਹੀਂ ਕਰਦਾ ਗਾ। ਇਸ ਵਾਸਤੇ ਮਾਇਆ ਦੇ ਰੰਗ ਕੌਂਕਿਆਂ ਵਿੱਚ ਲੱਗ ਕੇ ਆਪਣੇ ਆਪ ਨੂੰ ਨਾ ਗਾਲਣਾ ਕਰ, ਭਜਨ ਵਿੱਚ ਇਕੱਠੇ ਕਰ ਲੱਗਾ ਰਹੋ।
ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ,
ਇਹ ਬੇਨਤੀ ਕਰੀਏ ਸੱਚੇ ਪਾਤਸ਼ਾਹ ਜੀ, ਜਪ ਤਪ ਸੰਜਮ, ਮੈਂ ਨਾ ਤਾਂ ਕੋਈ ਜਪ ਕੀਤਾ ਹੈ, ਨਾ ਕੋਈ ਤਪੱਸਿਆ ਕੀਤੀ ਹੈ, ਨਾ ਸੰਜਮ ਇੰਦਰੀਆਂ ਦਾ ਦਮਨ ਕੀਤਾ ਹੈ, ਜੋ ਵਿਸ਼ਾ ਵਿਕਾਰਾਂ ਵੱਲੋਂ ਰੋਕ ਕੇ ਰੱਖਣਾ ਸੀ, ਇਸ ਪਾਸੇ ਜੀਵਨ ਦਿਨੇ ਰਾਤ ਗਲਿਆ ਹੋਇਆ ਹੈ।
ਧਰਮ ਨਾ ਕਮਾਇਆ।
ਤੇ ਨਾ ਕੋਈ ਧਰਮੀ ਕਮਾਇਆ ਜਿਹੜਾ ਮੇਰੇ ਵਿੱਚ ਪੱਕਿਆ ਰਹਿਣਾ ਸੀ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣਾ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਿਖਾਉਣਾ। ਇਹ ਜਦੋਂ ਧਰਮ ਕਮਾਉਣਾ ਸੀ ਬਾਬਾ ਦੀਪ ਸਿੰਘ ਜੀ ਦੀ ਤਰ੍ਹਾਂ, ਹੋਰ ਸ਼ਹੀਦਾਂ ਦੇ ਤਰ੍ਹਾਂ, ਭਾਈ ਮਤੀ ਦਾਸ ਦੀ ਤਰ੍ਹਾਂ, ਇਹ ਧਰਮ ਵੀ ਅਸੀਂ ਕੋਈ ਨਹੀਂ ਕਮਾਇਆ ਸੱਚੇ ਪਾਤਸ਼ਾਹ, ਇਸ ਤੋਂ ਹੀਣੇ ਆ, ਖਾਲੀ ਹਾਂ। ਇਹ ਸਾਰੀਆਂ ਚੀਜ਼ਾਂ ਕਰਦੇ ਹਾਂ, ਫੇਰ ਕਹਿਣਾ ਜਤੀ ਵੀ ਰਹਿਣਾ, ਜਪ ਵੀ ਕਰਨਾ ਹੈ, ਤਪੱਸਿਆ ਵੀ ਕਰਨੀ, ਸੇਵਾ ਕਰਨੀ ਹੈ। ਇੰਦਰੀਆਂ ਨੂੰ ਅੱਠੇ ਪੈਰ ਰੋਕ ਕੇ ਰੱਖਣਾ, ਹੱਥਾਂ ਨਾਲ ਮਾੜਾ ਕੰਮ ਨਹੀਂ ਕਰਨਾ ਗਾ, ਪੈਰਾਂ ਨਾਲ ਕੁਸੰਗਤ ਵੱਲ ਨਹੀਂ ਜਾਣਾ ਗਾ, ਅੱਖਾਂ ਨਾਲ ਬੇਗਾਨਾ ਰੂਪ ਨਹੀਂ ਤੱਕਣਾ, ਕੰਨਾਂ ਨਾਲ ਬੇਗਾਨੀ ਨਿੰਦਿਆ ਤੇ ਆਪਣੀ ਉਸਤਤ ਸੁਣ ਕੇ ਖੁਸ਼ ਨਹੀਂ ਹੋਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਧੀਨ ਕਰਕੇ ਫੇਰ ਕਹਿਣਾ ਸੱਚੇ ਪਾਤਸ਼ਾਹ ਜੀ ਕੋਈ ਵੀ ਯਤਨ ਨਹੀਂ ਕੀਤਾ ਗਾ, ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਹੀਣੇ ਹਾਂ, ਖਾਲੀ ਹਾਂ।
ਸੇਵਾ ਸਾਧ ਨਾ ਜਾਣਿਆ ਹਰ ਰਾਇਆ।
ਸੱਚੇ ਪਾਤਸ਼ਾਹ ਸੇਵਾ ਸਾਧ, ਨਾ ਸਾਧੂ ਮਹਾਤਮਾ ਨੇ ਸੇਵਾ ਕਰਨੀ ਸਿੱਖੀ ਹੈ, ਤੇ ਨਾ ਜਾਣਿਆ ਹਰ ਰਾਇਆ, ਨਾ ਹਰੀ ਰੂਪ ਪ੍ਰਕਾਸ਼ ਰੂਪ ਪਰਮੇਸ਼ਰ ਨੂੰ ਕਦੇ ਵੇਖਿਆ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜੇ ਅੱਖਾਂ ਨਾਲ ਸਾਧ ਸੰਗਤ ਦੇ ਦਰਸ਼ਨ ਨਹੀਂ ਕੀਤੇ ਤੇ ਅੱਖਾਂ ਕੱਢ ਦੇਣੀਆਂ ਚਾਹੀਦੀਆਂ। ਨੈਣ ਨਾ ਦੇਖੇ ਸਾਧ ਤੇ ਨੈਣ ਬਿਹਾਲਿਆ। ਜੇ ਨੇਤਰ ਨਾਲ ਸੰਗਤ ਦੇ ਦਰਸ਼ਨ ਨਹੀਂ ਤਾਂ ਐਸੀਆਂ ਅੱਖਾਂ ਨੂੰ ਖੁੱਤੀਆਂ ਹੀ ਬਣਾ ਦੇਣਾ ਚਾਹੀਦਾ, ਨੇਤਰ ਕੱਢ ਦੇਣੇ ਚਾਹੀਦੇ ਹਨ। ਕੀ ਕਰਨੀਆਂ ਰੱਖ ਕੇ ਐਸੀਆਂ ਕਰਨਾ ਸੁਣੀ ਨਾਲ ਕਰਨ ਮੁੰਦ ਘਾਲਿਆ। ਜੇ ਨਾਲ ਸ਼ਬਦ ਨਹੀਂ ਗੁਰਬਾਣੀ ਦਾ ਕੰਨਾਂ ਨਾਲ ਸੁਣਦੇ ਤਾਂ ਸਿੱਕਾ ਢਾਲ ਕੇ ਬੰਦ ਕਰ ਦੇਣੇ ਚਾਹੀਦੇ ਕੰਨ। ਰਸਨਾ ਜਪਨ ਨਾਮ ਤਿਲ ਤਿਲ ਕਰ ਕੱਟੀਐ।
ਰਸਮ ਜਿਹੜੀ ਹੈ ਟੁਕੜੇ ਟੁਕੜੇ ਕਰਕੇ ਵੱਢ ਦੇਣੀ ਚਾਹੀਦੀ ਹੈ। ਪਰਮੇਸ਼ਰ ਦੀ ਭਗਤੀ ਤੋਂ ਜਿਹੜੀ ਰਹਿਤ ਹੈ, ਅੱਠੇ ਪਹਿਰੀ ਚੁਗਲੀ ਤੇ ਫਰਾਡ ਦੀਆਂ ਗੱਲਾਂ ਵਿੱਚ ਲੱਗੀ ਹੋਈ ਹੈ। ਸੱਚੇ ਪਾਤਸ਼ਾਹ ਇਸ ਤੋਂ ਪ੍ਰਤੱਖ ਕਰਕੇ ਵੀ ਤੈਨੂੰ ਜਾਣਿਆ ਨਹੀਂ, ਜੇ ਪ੍ਰਤੱਖ ਕਰਕੇ ਜਾਣਦੇ ਵੀ ਇੰਨੇ ਕੁਕਰਮ ਕਿਉਂ ਭੋਗੀਏ। ਕਿਰਪਾ ਕਰਕੇ ਇਹਨਾਂ ਵਿਸ਼ਾ ਵਿਕਾਰਾਂ ਤੋਂ ਬਚਾਓ, ਆਪਣੀ ਸਖਿਆਸਾ ਬਖਸ਼ੋ, ਅਸੀਂ ਹੀਣੇ ਹਾਂ ਇਸ ਤੋਂ।
ਕਹੋ ਨਾਨਕ ਹਮ ਨੀਚ ਕਰਮਾ।
ਸੱਚੇ ਪਾਤਸ਼ਾਹ ਦੀ ਇਹ ਬੇਨਤੀ ਕਰੀਏ, ਬੇਨਤੀ ਕਰਨ ਦਾ ਤਰੀਕਾ ਹੈ। ਸੱਚੇ ਪਾਤਸ਼ਾਹ ਅਸੀਂ ਨੀਵੇਂ ਕਰਮਾਂ ਨੂੰ ਕਰਨ ਵਾਲਿਆਂ, ਕੰਚਨ ਨਾਰੀ ਮੈਂ ਜੀਉ ਲੋਕਾ ਮੂੰਹ ਮੀਠਾ ਮਾਇਆ। ਇਹਦੇ ਵਿੱਚ ਸੱਚੇ ਪਾਤਸ਼ਾਹ ਲੱਗੇ ਹੋਏ ਸੋਇਨਾ ਮਿਲ ਜਾਵੇ, ਸੋਇਨੇ ਰੰਗੀ ਇਸਤਰੀ ਮਿਲ ਜਾਵੇ, ਵਿਸ਼ਾ ਵਿਕਾਰਾਂ ਦੇ ਭੋਗਣ ਵਾਲੇ ਪਾਸੇ ਚਿੱਤ ਲੱਗਾ ਹੋਇਆ, ਕਿਰਪਾ ਕਰਕੇ ਇਸ ਤੋਂ ਬਚਾ ਲਓ। ਕਈ ਲੋਕ ਕਹਿੰਦੇ ਜੀ ਸਾਨੂੰ ਕਿਹੜਾ ਕੋਈ ਪਾਪ ਲੱਗ ਚੱਲਿਆ। ਮਹਾਰਾਜ ਨੇ ਬਚਨ ਕਹੇ ਹਨ ਕਿ ਭਾਈ ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਇਤਨੇ ਰਸ ਹੈ ਸਰੀਰ ਵਿੱਚ, ਇਹਨਾਂ ਨੂੰ ਭੋਗਣ ਦੀ ਇੱਛਾ ਲੱਗੀ ਹੋਈ ਹੈ ਕਿ ਕਿਹੜੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਵੇ। ਰਸ ਸੋਇਨਾ, ਤੇ ਸੋਇਨੇ ਦਾ ਵੀ ਰਸ ਪ੍ਰੇਮ ਹੈ ਕਿ ਸਾਨੂੰ ਬਹੁਤਾ ਮਿਲ ਜਾਵੇ ਤੇ ਰੂਪਾ ਚਾਂਦੀ ਇਕੱਠੀ ਹੋ ਜਾਵੇ। ਰਸ ਨਾਲ ਰਸ ਰੂਪਾ ਕਾਮਣ, ਤੇ ਇਸਤਰੀਆਂ ਸੋਨੇ ਰੰਗੀਆਂ ਸੁੰਦਰ ਸਰੂਪ ਵਾਲੀਆਂ ਪ੍ਰਾਪਤ ਹੋਣ। ਰਸ ਨਾਲ ਰਸ ਰੂਪਾ ਕਾਮਣ, ਰਸ ਪਰਮਲ ਕੀ ਵਾਤ, ਤੇ ਚੰਦਨ ਦੀ ਸੁਗੰਧੀ ਛਿੜਕੀ ਹੋਵੇ, ਇਹਦਾ ਰਸ ਵੀ ਚਾਹੁੰਦੇ ਹਨ ਜੀਵ। ਰਸ ਪਰਮਲ ਕੀ ਵਾਤ, ਰਸ ਘੋੜੇ, ਘੋੜੇ ਚੰਗੇ ਚਾਹੀਦੇ ਆ। ਰਸ ਸੇਜਾ, ਦੁੱਧ ਦੀ ਝੱਗ ਵਰਗੀ ਚਿੱਟੀ ਸੇਜਾ ਸਾਫ ਸੁੰਦਰ ਚਾਹੀਦੀ ਹੈ। ਰਸ ਘੋੜੇ ਦਾ ਸੇਜਾ ਮੰਦਰ, ਕਹਿੰਦੇ ਕੁੱਲੀ ਚ ਦੇਣੀ ਨਹੀਂ ਕੱਟੀ ਦੇ ਗਏ। ਗੁਰਮਤਿ ਤਾਂ ਇਹ ਕਹਿ ਰਹੀ ਕਿ ਭਲੀ ਸੁਹਾਦੀ ਛਾਪਰੀ ਜਾਵੇ ਗੁਣ ਗਾਏ, ਪਰ ਵਿਕਾਰੀ ਲੋਕ ਕਹਿੰਦੇ ਕਿ ਸੇਜਾ ਹੋਵੇ ਦੁੱਧ ਵਰਗੀ ਚਿੱਟੀ ਤੇ ਮੰਦਰ ਹੋਣ ਚੰਗੇ ਪੱਕੇ, ਸੋ ਚੂਨੇ ਗਾਚ ਕਿਤੇ ਲਿਪਣੇ ਵੀ ਨਾ ਪੈਣ ਛੇਤੀ। ਰਸ ਉਹਨਾਂ ਰਸ ਮੰਦਰ, ਰਸ ਘੋੜੇ ਰਸ ਸੇਜਾ ਮੰਦਰ, ਰਸ ਮੀਠਾ, ਕਹਿੰਦੇ ਮਿੱਠੇ ਰਸ ਚਾਹੀਦੇ ਤੇ ਰਸ ਮਾਸ, ਕਹਿੰਦੇ ਮਾਸ ਵੀ ਕਦੇ ਤਿੱਤਰਾਂ ਦਾ, ਕਦੇ ਬਟੇਰਿਆਂ ਦਾ, ਕਦੇ ਮੱਛੀ ਤਲੀ ਭਾਲਦੇ, ਕਦੇ ਭੁੱਜੀ ਹੋਈ ਭਾਲਦੇ ਆ, ਕਦੇ ਤਰੀ ਵਾਲੀ ਭਾਲਦੇ। ਐਸੀ ਹਾਲਤ ਜੀਵਾਂ ਦੀ ਹੋ ਚੁੱਕੀ ਹੈ। ਕਹਿ ਘਟ ਨਾਮ ਨਿਵਾਸ, ਮਹਾਰਾਜ ਕਹਿੰਦੇ ਕਿਹੜੇ ਹਿਰਦੇ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਤੁਸੀਂ ਨਿਵਾਸ ਭਾਲਦੇ ਹੋ? ਕਿਉਂਕਿ ਵਸਤੂ ਅੰਦਰ ਵਸਤੂ ਸਮਾਵੈ, ਦੂਜੀ ਹੋਵੇ ਪਾਸ। ਜੇ ਪਹਿਲਾਂ ਪਾਸੇ ਕਰਕੇ ਵਸਤੂ ਨੂੰ ਖਾਲੀ ਬਰਤਨ ਕਰਾਂਗੇ ਤਾਂ ਹੀ ਬਾਹਰੋਂ ਵਸਤੂ ਪਵੇਗੀ। ਜੇ ਪਹਿਲਾਂ ਪੂਰਿਆ ਹੋਇਆ ਵਿਕਾਰਾਂ ਦੇ ਨਾਲ ਹਿਰਦਾ, ਤੇ ਬਾਹਰੋਂ ਗੁਰਮਤਿ ਦੇ ਦੁਆਰਾ ਜਿਹੜਾ ਆਤਮਾਨੰਦ ਨੂੰ ਪ੍ਰਾਪਤ ਕਰਨਾ ਸੀ ਕਿਵੇਂ ਟਿਕੇਗਾ? ਇਸ ਵਾਸਤੇ ਪਹਿਲਾਂ ਇਹਨਾਂ ਚੀਜ਼ਾਂ ਦਾ ਤਿਆਗ ਕਰਕੇ ਸਤਿਗੁਰੂ ਦੇ ਲੜ ਲਾ ਕੇ ਆਪਣੇ ਜੀਵਨ ਨੂੰ ਸੁਧਾਰਨਾ ਚਾਹੀਦਾ ਹੈ। ਬੇਨਤੀਆਂ ਕਰੀਏ ਸੱਚੇ ਪਾਤਸ਼ਾਹ ਤਾਂ ਨੀਵਿਆਂ ਕਰਮਾਂ ਵਾਲੇ ਹਾਂ। ਕਹੋ ਨਾਨਕ ਹਮ ਨੀਚ ਕਰਮ, ਸੱਚੇ ਪਾਤਸ਼ਾਹ ਅਸੀਂ ਨੀਵੇਂ ਕਰਮਾਂ ਕਮਾਉਣ ਵਾਲੇ ਹਾਂ, ਕ੍ਰੋਧੀ ਹਾਂ, ਕਾਮੀ ਹਾਂ, ਲੋਭੀ ਹਾਂ, ਮੋਹੀ ਹਾਂ, ਹੰਕਾਰੀ ਹਾਂ, ਵਿਭਚਾਰੀ ਹਾਂ। ਸੱਚੇ ਪਾਤਸ਼ਾਹ ਚੋਰ ਯਾਰ ਠੱਗ ਹਾਂ, ਇਹਨਾਂ ਚੀਜ਼ਾਂ ਤੋਂ ਸਾਨੂੰ ਬਚਾ ਕੇ ਰੱਖੋ। ਐਸੇ ਕਰਮ ਕਰਨ ਵਾਲੇ ਤੁਹਾਡੇ ਚਰਨਾਂ ਵਿੱਚ ਇਹ ਬੇਨਤੀ ਹੈ। ਮੈਂ ਜਿਹਾ ਨਾ ਅਕਰਤ ਘਾਣ ਹੈ ਤੇ ਨਾ ਹੋਵਾ ਨਾ ਹੋਵਣ ਹਾਰ। ਭਾਈ ਗੁਰਦਾਸ ਜੀ ਨੇ ਆਪਣੇ ਆਪ ਨੂੰ ਬਹੁਤ ਹੀ ਨਿਰਮਾਣਤਾ ਵਾਲੇ, ਸ਼ਰਧਾ ਵਾਲੇ ਬਚਨਾਂ ਦੁਆਰਾ ਪ੍ਰਗਟ ਕਰਕੇ ਵਿਖਾਇਆ। ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰ ਦੇ ਮਾਲਕ ਦੇ ਚਰਨਾਂ ਵਿੱਚ ਜੋੜਨੀਆਂ ਕੀਤੀਆਂ ਸਨ। ਮੈਂ ਜਿਹਾ ਨਾ ਹਰਾਮ ਖੋਰ ਚੋਰ ਨਾ ਕੋਈ ਔਗਣਿਆਰਾ, ਮੇਰੇ ਵਰਗਾ ਕੋਈ ਹਰਾਮ ਖੋਰ ਨਹੀਂ, ਕੋਈ ਚੋਰ ਸੱਚੇ ਪਾਤਸ਼ਾਹ ਮੇਰੇ ਵਰਗਾ ਵੱਡਾ ਕੋਈ ਨਹੀਂ, ਮੇਰੇ ਵਰਗਾ ਕੋਈ ਔਗਣਾਂ ਵਾਲਾ ਨਹੀਂ ਹੈ। ਸੋ ਸਤਿਗੁਰੂ ਜੀ ਕਿਰਪਾ ਕਰਕੇ ਬਖਸ਼ ਲਵੋ। ਇਹ ਬੇਨਤੀਆਂ ਜੋੜਨੀਆਂ ਕਰੀਏ ਗੁਰੂ ਦੇ ਚਰਨਾਂ ਵਿੱਚ।
ਸਰਨ ਪਰੇ ਕੀ ਰਾਖੋ ਸਰਮਾ।
ਸੱਚੇ ਪਾਤਸ਼ਾਹ ਆਪ ਜੀ ਦੀ ਸ਼ਰਨ ਪਿਆ ਲਾਜ ਰੱਖ ਲਵੋ। ਸਾਡੀ ਹਾਲਤ ਤਾਂ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਉਪਾਵੋ ਡੁੱਬਦੇ ਪੱਥਰ ਤਾਰੇ। ਜੀਅਰਾ ਅਗਨ ਬਰਾਬਰ ਤਤਾ ਭੀਤਰ ਵਗਾ ਕਾਤੀ, ਪਣਤ ਨਾਨਕ ਹੁਕਮ ਪਛਾਣਾ ਸੁਖ ਹੋਵੇ ਦਿਨ ਰਾਤੀ। ਕਿਰਪਾ ਕਰਕੇ ਬਖਸ਼ ਲਵੋ, ਅਸੀਂ ਖਤੇ ਬਹੁਤ ਕਮਾਉਂਦੇ ਅੰਤਰੋਂ ਪਾਰਾ ਵਾਰ ਆ, ਕਿਰਪਾ ਕਰਕੇ ਬਖਸ਼ ਲਵੋ, ਪਾਪੀ ਵੱਡ ਗੁਨਹਗਾਰ। ਐਸੇ ਹਾਂ ਸਰਨ ਆਪ ਜੀ ਦੀ ਤਕੀਆ, ਆਪ ਜੀ ਨੂੰ ਲਾਜ ਹੈ। ਲੋਕਾਂ ਨੇ ਕਹਿਣਾ ਕਿ ਕਲਗੀ ਧਰ ਦਾ ਹੋ ਕੇ ਕੀ ਕਰਦਾ ਹੈ। ਜਿਸ ਤਰ੍ਹਾਂ ਜੋਗਾ ਸਿੰਘ ਨੂੰ ਬਚਾਇਆ, ਸਾਨੂੰ ਵੀ ਕਿਰਪਾ ਕਰਕੇ ਬਚਾ ਲਵੋ, ਬਖਸ਼ ਲਵੋ।
ਸੋਹਿਲਾ।
ਇਹ ਸਤਿਗੁਰੂ ਗਰੀਬ ਨਵਾਜ ਜੀ ਨੇ ਰਹਿਰਾਸ ਸਾਹਿਬ ਦੇ ਸ਼ਬਦ ਜਿਹੜੇ ਹਨ ਉਹ ਸੰਪੂਰਨ ਕੀਤੇ ਹੈ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿੱਖਾਂ ਨੇ ਬੇਨਤੀ ਕੀਤੀ ਹੈ। ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਪੁੱਛਿਆ ਕਿ ਹੇ ਸਤਿਗੁਰੂ ਜੀ, ਕਿਰਪਾ ਕਰਕੇ ਦੱਸੋ ਜੋ ਸੁੰਨ ਸਮਾਧੀਆਂ ਵਾਲੇ ਹਨ ਉਹਨਾਂ ਦੀ ਕੀ ਅਵਸਥਾ ਹੈ, ਉਹ ਕਿੱਥੇ ਰਹਿੰਦੇ ਹਨ, ਸਾਨੂੰ ਉਹਨਾਂ ਦੇ ਦਰਸ਼ਨ ਕਰਵਾਓ। ਮਹਾਰਾਜ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਚੰਗਾ ਭਾਈ ਨੇਤਰ ਬੰਦ ਕਰੋ। ਜਦੋਂ ਨੇਤਰ ਬੰਦ ਕਰਵਾਏ ਤਾਂ ਹੋਰ ਲੋਕ ਵਿੱਚ ਸਤਿਗੁਰੂ ਅੰਗਦ ਦੇਵ ਜੀ ਗਏ। ਕੀ ਵੇਖਿਆ? ਰਸਤੇ ਦੇ ਵਿੱਚ ਪਹਿਲਾਂ ਮਿਲੇ, ਜਿਹੜੇ ਪਹਿਲਾਂ ਮਿਲੇ ਹਨ ਸਤਿਗੁਰੂ ਜੀ ਨੂੰ, ਉਹਨਾਂ ਦੇ ਜਿਹੜੇ ਮੂੰਹ ਹੈ ਉਹ ਪਿੱਛੇ ਨੂੰ ਲੱਗੇ ਹੋਏ ਹਨ, ਸੋ ਪੈਰ ਅਗਾਂਹ ਨੂੰ ਹੈ। ਉਦੋਂ ਅੱਗੇ ਤੁਰੇ ਤਾਂ ਕਾਲੇ ਮੂੰਹਾਂ ਵਾਲੇ ਲੋਕ ਮਿਲੇ। ਉਦੋਂ ਅਗਾਂਹ ਸਤਿਗੁਰੂ ਜੀ ਹੋਰ ਕੁਝ ਗਏ ਤਾਂ ਦਰਖਤਾਂ ਦੇ ਨਾਲ ਮਨੁੱਖ ਨੂੰ ਲਟਕਾ ਕੇ ਤੇ ਲੜਕੀਆਂ ਖਾ ਰਹੀਆਂ ਹਨ। ਉਦੋਂ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਵੀ ਗਏ ਤਾਂ ਧੌਣਾਂ ਦੇ ਵਿੱਚ ਕਿੱਲੇ ਠੋਕੇ ਹੋਏ ਲੋਕਾਂ ਦੇ ਮਿਲੇ। ਉਹਨਾਂ ਸਾਰਿਆਂ ਨੂੰ ਪੁੱਛਿਆ ਸਤਿਗੁਰੂ ਜੀ ਨੇ, ਇਹ ਭਾਈ ਤੁਸੀਂ ਸੁੰਨ ਸਮਾਧੀਆਂ ਵਾਲੇ ਹੋ? ਕਹਿੰਦੇ ਨਹੀਂ ਜੀ, ਅਸੀਂ ਨਹੀਂ ਹਾਂ, ਕੋਈ ਹੋਰ ਹਨ। ਸਤਿਗੁਰੂ ਜੀ ਵਿਚਰਦੇ ਵਿਚਰਦੇ ਜਦੋਂ ਅੱਗੇ ਗਏ ਤਾਂ ਇੱਕ ਬੜਾ ਸੁੰਦਰ ਮਕਾਨ ਹੈ, ਉਸ ਵਿੱਚ ਜਾ ਕੇ ਵੇਖਿਆ ਆਸਣ ਲੱਗੇ ਹੋਏ ਹੈ, ਪਰ ਜਗ੍ਹਾ ਸਾਰੀ ਖਾਲੀ ਹੈ। ਕੁਝ ਸਮਾਂ ਸਤਿਗੁਰੂ ਜੀ ਬੈਠੇ, ਕੁਝ ਲੋਕ ਉੱਥੇ ਆਏ, ਉਹਨਾਂ ਨੂੰ ਸਤਿਗੁਰੂ ਜੀ ਮਿਲੇ ਬੜੇ ਪਿਆਰ ਨਾਲ। ਪੁੱਛਿਆ ਕਿ ਤੁਸੀਂ ਸੁੰਨ ਸਮਾਧੀਆਂ ਵਾਲੇ ਹੋ? ਕਹਿੰਦੇ ਹਾਂ ਜੀ। ਫਿਰ ਪੁੱਛਿਆ ਕੀ ਕਾਰਨ ਹੈ ਇੱਥੇ ਆਉਣ ਦਾ, ਤੁਸੀਂ ਰਹਿੰਦੇ ਕਿੱਥੇ ਹੋ? ਕਹਿੰਦੇ ਸੱਚਖੰਡ ਵਿੱਚ ਰਹਿੰਦੇ ਹਾਂ, ਰਹਿਰਾਸ ਸਾਹਿਬ ਦੇ ਟਾਈਮ ਤੇ ਸਾਨੂੰ ਬਾਹਰ ਕੱਢਿਆ ਜਾਂਦਾ ਹੈ। ਇਹ ਕੀ ਕਾਰਨ ਭਾਈ? ਕਹਿੰਦੇ ਜਿਸ ਵੇਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਸੱਚਖੰਡ ਵਿੱਚ ਗਏ ਹਨ, ਸੋ ਦਸਤਗੀਰ ਦੇ ਪੁੱਤਰ ਨੂੰ ਨਿਹਾਲ ਕੀਤਾ। ਸੋ ਸਤਿਗੁਰੂ ਗਰੀਬ ਨਵਾਜ਼ ਨੇ ਸਾਰਿਆਂ ਥਾਵਾਂ ਤੇ ਭਗਤੀ ਹੁੰਦੀ ਵਿਖਾਈ ਸੀ, ਚਰਨ ਪਾ ਕੇ ਸਾਰਿਆਂ ਥਾਵਾਂ ਤੇ ਸਾਰੇ ਲੋਕਾਂ ਨੂੰ ਨਿਹਾਲ ਕੀਤਾ ਸੀ। ਉਦੋਂ ਤੋਂ ਲੈ ਕੇ ਜੋ ਸੋਦਰ ਸੱਚਖੰਡ ਵਿੱਚ ਗੁਰੂ ਸਾਹਿਬ ਨੇ ਉਚਾਰਿਆ, ਇਹ ਹੁਕਮ ਹੋ ਗਿਆ ਉਦੋਂ ਤੋਂ ਕਿ ਭਾਈ ਸ਼ਾਮ ਦੇ ਟਾਈਮ ਇਹ ਸੋਦਰ ਦਾ ਪਾਠ, ਰਹਿਰਾਸ ਸਾਹਿਬ ਦਾ ਪਾਠ ਕਰਿਆ ਕਰਨਾ ਹੈ। ਜਿਹੜਾ ਨਹੀਂ ਕਰ ਸਕਦਾ ਉਹ ਸੁਣੇ ਜ਼ਰੂਰ, ਜਿਹੜਾ ਨਾ ਕਰੇਗਾ ਤੇ ਨਾ ਸੁਣੇਗਾ ਉਹਨੂੰ ਰਹਿਰਾਸ ਸਾਹਿਬ ਦੇ ਟਾਈਮ ਤੇ ਸੱਚਖੰਡ ਵਿੱਚ ਜਗ੍ਹਾ ਨਹੀਂ ਮਿਲੇਗੀ, ਬਾਹਰ ਕੱਢਿਆ ਜਾਇਆ ਕਰੇਗਾ। ਸਤਿਗੁਰੂ ਜੀ ਸਾਨੂੰ ਆਪਣੀ ਬੰਦਗੀ ਦਾ, ਆਪਣੇ ਅਭਿਆਸ ਦਾ ਬੜਾ ਭਾਰੀ ਮਾਣ ਸੀ। ਅਸੀਂ ਕਹਿੰਦੇ ਸੀ ਅਸੀਂ ਇੱਥੇ ਪੈਰ ਜਾਪ ਕਰਦੇ, ਸਾਡੇ ਰੋਮ ਰੋਮ ਵਿੱਚੋਂ ਵਾਹਿਗੁਰੂ ਦਾ ਜਾਪ ਚੱਲਦਾ, ਸਾਨੂੰ ਰਹਿਰਾਸ ਸਾਹਿਬ ਦਾ ਪਾਠ ਕਰਨ ਦੀ ਕੀ ਲੋੜ ਹੈ? ਅਸੀਂ ਇਸ ਹੰਕਾਰ ਵਿੱਚ ਆ ਕੇ ਇਹ ਨਿਯਮ ਛੱਡ ਦਿੱਤਾ ਸੀ। ਹੁਣ ਜਦੋਂ ਰਹਿਰਾਸ ਸਾਹਿਬ ਦਾ ਟਾਈਮ ਹੁੰਦਾ ਹੈ, ਉਹਨਾਂ ਵਕਤ ਸਾਨੂੰ ਸੱਚਖੰਡ ਵਿੱਚੋਂ ਬਾਹਰ ਕੱਢਿਆ ਜਾਂਦਾ ਸੀ, ਇੱਥੇ ਬਤੀਤ ਕਰਦੇ ਹਾਂ, ਬਾਕੀ ਸਮਾਂ ਅਸੀਂ ਸਾਰਾ ਸੱਚਖੰਡ ਵਿੱਚ ਰਹਿੰਦੇ ਹਾਂ। ਸੋ ਕੰਨ ਲਵਾ ਕੇ ਆਪਣੇ ਸਰੀਰ ਨਾਲ ਵਿਖਾਇਆ ਸੀ, ਰੋਮ ਰੋਮ ਦੇ ਵਿੱਚੋਂ ਵਾਹਿਗੁਰੂ ਦਾ ਜਾਪ ਉਹਨਾਂ ਸੁੰਨ ਸਮਾਧੀਆਂ ਵਾਲਿਆਂ ਦੇ ਸਰੀਰ ਵਿੱਚੋਂ ਸੁਣਿਆ ਸੀ ਗੁਰੂ ਅੰਗਦ ਦੇਵ ਜੀ ਨੇ।